ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਉਹਨਾਂ ਨੂੰ ਲੋੜ ਹੋਵੇਗੀ।
ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਜੋ ਕਿ ਸਾਡੇ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਯੁੱਧ ਛੇੜਿਆ ਗਿਆ, ਉਹਦੇ ਲਈ ਪਿੰਡ ਵਾਲਿਆਂ ਨੂੰ ਜਾ ਕੇ ਸਮਝਾਈਦਾ ਵੀ ਜਿਹੜਾ ਵੀ ਕੋਈ ਨਸ਼ਾ ਕਰਦਾ ਉਹਨੂੰ ਉਹਦੇ ਬਾਰੇ ਸਾਨੂੰ ਦੱਸੋ, ਉਹਦਾ ਅਸੀਂ ਇਲਾਜ ਕਰਵਾਵਾਂਗੇ, ਤੇ ਜਿਹੜਾ ਨਸ਼ਾ ਵੇਚਦਾ ਉਹਦੇ ਅਸੀਂ ਖਿਲਾਫ ਹੈ, ਉਹਨੂੰ ਜੇਲ੍ਹ 'ਚ ਸੁੱਟਾਂਗੇ, ਜਾਂ ਤੇ ਉਹ ਨਸ਼ਾ ਵੇਚਣਾ ਬੰਦ ਕਰ ਦੇਵੇ, ਜੇ ਨਹੀਂ ਕਰ ਸਕਦਾ ਤਾਂ ਪੰਜਾਬ ਛੱਡ ਦੇਵੇ। ਹੁਣ ਪੰਜਾਬ ਦੇ ਵਿੱਚ ਅਸੀਂ ਨਸ਼ਾ ਨਹੀਂ ਵਿਕਣ ਦੇਣਾ, ਉਹਦੇ ਖਿਲਾਫ ਪਿੰਡ ਵਾਲਿਆਂ ਦਾ ਸਹਿਯੋਗ ਮੰਗਦੇ ਹਾਂ ਕਿ ਸਾਰਾ ਪਿੰਡ ਸਾਡੇ ਨਾਲ ਸਾਡੀ ਮਦਦ ਕਰੋ, ਪੰਜਾਬ ਸਰਕਾਰ ਦੀ ਮਦਦ ਕੀਤੀ ਜਾਵੇ ਪਿੰਡ ਵਾਲਿਆਂ ਵੱਲੋਂ, ਤੇ ਅਸੀਂ ਜਿਹੜਾ ਨਸ਼ਾ ਖਤਮ ਕਰ
ਕਈ ਪਿੰਡ ਵਾਸੀਆਂ ਦਾ ਕਹਿਣਾ ਕਿ ਚਿੱਟਾ ਛੱਡ ਕੇ ਲੋਕ ਨਜਾਇਜ਼ ਸ਼ਰਾਬ ਜਿਹੜੀ ਇੱਥੇ ਵਿਕ ਰਹੀ ਆ ਪਿੰਡਾਂ ਦੇ ਵਿੱਚ, ਉਹਦੇ ਲਈ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਕਰਨੀ?
ਨਜਾਇਜ਼ ਜਿਹੜਾ ਵੀ ਕੋਈ ਕਹਿੰਦਾ ਉਹਨੂੰ ਅਸੀਂ ਕਹਿੰਦੇ ਹਾਂ ਵੀ ਦੱਸੋ, ਜਿਹੜਾ ਪੁਲਿਸ ਪ੍ਰਸ਼ਾਸਨ ਅਸੀਂ ਨਾਲ ਦੇ ਨਾਲ ਐਸਐਚਓ ਸਾਹਿਬ ਸਾਡੇ ਨਾਲ ਹੁੰਦੇ ਆ, ਅਸੀਂ ਨਾਲ ਦੇ ਨਾਲ ਹੀ ਨੋਟ ਕਰਵਾਈਦਾ। ਤੇ ਕਈ ਤੇ ਦੱਸਿਆ ਐਸਐਚਓ ਸਾਹਿਬ ਨੇ ਵੀ ਕਈ ਪਿੰਡਾਂ ਦੇ ਵਿੱਚ ਜਿਹਨਾਂ ਦੇ ਉੱਤੇ ਚਿੱਟੇ ਦੇ ਨਸ਼ੇ ਹੋ ਗਏ, ਉਹ ਜਾਣ ਕੇ ਖਰਾਬ ਕਰੀ ਜਾਂਦੇ ਆ ਵੀ ਪਿੰਡ 'ਚ ਦਾਰੂ ਵਿਕਦੀ ਆ। ਤੇ ਉਹ ਐਸਐਚਓ ਨੂੰ ਫਿਰ ਵੀ ਕਿਹਾ ਵੀ ਜੇ ਕੋਈ ਫੋਨ ਆਉਂਦਾ ਤੇ ਉਹਦੇ ਉੱਤੇ ਨਾਲ ਦੀ ਨਾਲ ਕਾਰਵਾਈ ਕੀਤੀ।
ਮੇਰਾ ਨਾਮ ਜੀ ਦਲਬੀਰ ਸਿੰਘ ਹੈ ਜੀ, ਤੇ ਅੱਜ ਜੋਰਾਵਰ ਚੇਅਰਮੈਨ ਸਿੰਘ ਹਰਦੀਪ ਸਿੰਘ ਮੋਡੀਆਂ ਦੇ ਭਰਾ ਆਏ ਸੀਗੇ ਜੀ। ਸਾਡੇ ਵੀ ਭਰਾ ਹੀ ਨੇ, ਚਲੋ ਪਾਰਟੀਆਂ ਤੋਂ ਤਾਂ ਚਲੋ ਅਲੱਗ ਹੁੰਦਾ ਜਿਵੇਂ ਜਿਵੇਂ ਵੀ ਹੁੰਦਾ। ਬਹੁਤ ਵਧੀਆ ਮਾਣ ਕਹਿ ਕੇ ਗਏ ਨੇ, ਕਹਿੰਦੇ ਵੀ ਮਤੇ ਪਾਓ ਤੁਸੀਂ ਜਿੰਨੇ ਮਰਜ਼ੀ ਪੇਮੈਂਟ ਲਾਓ, ਵੀ ਪੈਸੇ ਅਸੀਂ ਪਾ ਦਾਂਗੇ ਜੀ। ਬਾਕੀ ਸਾਡੇ ਸਾਡੀ ਜੀ ਸਭ ਤੋਂ ਬੜੀ ਤਾਂ ਡਿਮਾਂਡ ਜੀ ਇੱਕ ਤਾਂ ਧਰਮਸ਼ਾਲਾ ਰਮਦਾਸੀ ਭਾਈਚਾਰੇ ਦੀ, ਇਹ ਡਿੱਗਣ ਵਾਲੀ ਹੈ ਜੀ ਜਮਾਂ ਹੀ, ਬਹੁਤ ਖਾਸ ਆ।
ਕੀ ਕੀ ਡਿਮਾਂਡ ਰੱਖੀ ਗਈ ਹੈ ਜੀ ਅੱਜ?
ਇੱਕ ਜੀ ਆਪਣੇ ਸਕੂਲ ਆ ਬੱਚਿਆਂ ਦਾ, ਛੋਟਿਆਂ ਦਾ, ਆਂਗਨਵਾੜੀ ਦਾ, ਉਹ ਜਿਹੜੀ ਜ਼ਿਆਦਾ ਜ਼ਰੂਰਤ ਹੈ। ਇੱਕ ਜੀ ਨੌਜਵਾਨਾਂ ਨੂੰ ਹੁਣ ਨਸ਼ਿਆਂ ਤੋਂ ਦੂਰ ਤਾਂ ਹੀ ਹੋਊਗਾ, ਯੁੱਧ ਵੀ ਚਲਾਇਆ ਨਸ਼ਿਆਂ ਵਿਰੁੱਧ, ਜੇ ਕੋਈ ਜਿੰਮ ਦਾ ਸਮਾਨ ਵਧੀਆ ਤਰੀਕੇ ਕੋਈ ਉਹ ਜਿਹਾ ਜੁਗਾੜ ਚਾਹੀਦਾ ਜੀ। ਹਾਂ ਜੀ, ਖੇਡ ਗਰਾਊਂਡ ਸਾਡੇ ਜੀ ਬਹੁਤ ਛੋਟਾ, ਕਿਤੇ ਬੜਾ ਹੋ ਜਾਵੇ ਤਾਂ ਮੰਤਰੀ ਸਾਹਿਬ ਨੂੰ ਮਿਲਾਂਗੇ, ਉਹ ਵੀ ਬਹੁਤ ਜ਼ਰੂਰੀ ਹੈ ਜੀ ਖੇਡ ਦੀ।
ਕੋਈ ਗਰਾਊਂਡ, ਖੇਡ ਗਰਾਊਂਡ ਵੀ ਹੈਗੇ ਪਿੰਡ ਦੇ?
ਉਹ ਇੱਥੇ ਜਾਂ ਬੱਚੇ ਖੇਡਦੇ ਨੇ, ਬੋਲਾਂ ਉੱਧਰ ਉੱਧਰ ਲੱਗਦੀਆਂ ਨੇ, ਫਿਰ ਆਂਢ ਗੁਆਂਢ ਕਲੇਸ਼ ਕਰਦਾ ਜੀ।
ਜਿਸ ਤਰ੍ਹਾਂ ਹੁਣ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਲੈਂਡ ਪੂਲਿੰਗ ਦੇ ਵਿੱਚ ਜਿਹੜੀਆਂ ਆ ਰਹੀਆਂ ਨੇ, ਤੇ ਕਿਸ ਤਰ੍ਹਾਂ ਦੇ ਤੁਹਾਡੇ ਪਿੰਡ ਦੇ ਜਿਹੜੀ ਜ਼ਮੀਨ ਆ ਉਹਦੇ ਬਾਰੇ?
ਹਾਂਜੀ, ਇਹਦਾ ਜੀ ਬਹੁਤ ਇਹ ਗਲਤ ਗੱਲ ਹੈ ਜੀ ਬਹੁਤ। ਬਾਕੀ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨਾਲ ਵੀ ਗੱਲ ਕਰਾਂਗੇ। ਇਹਦੇ ਵਿੱਚ ਜੀ ਸਾਡਾ ਨੁਕਸਾਨ ਆ ਬਹੁਤ, ਕਿਸਾਨਾਂ ਦਾ ਸਾਡਾ ਤਾਂ ਰੁਜ਼ਗਾਰ ਏ ਖੇਤੀਬਾੜੀ ਸਿਰ 'ਤੇ ਹੈ ਜੀ। ਹਾਂ ਜੀ, ਇਹ ਜੀ ਹੁਣ ਉਹਨਾਂ ਨਾਲ ਵਿਚਾਰ ਕਰਾਂਗੇ ਵੀ ਜਿਵੇਂ ਕਹਿਣਗੇ ਜੀ, ਜੇ ਕੋਈ ਵਧੀਆ ਕੋਈ ਪੈਸਿਆਂ ਦਾ ਕਰਨਗੇ ਤਾਂ ਫਿਰ ਸਹਿਮਤੀ ਵੀ ਹੋ ਜੂ, ਇਹ ਨਹੀਂ ਗੱਲ ਜੇ ਕੋਈ ਸਾਡਾ ਜਿਹੜੀ ਮੁੱਲ ਮਿਲ ਜਾਵੇ ਸਾਨੂੰ ਪੂਰਾ, ਨਹੀਂ ਤਾਂ ਜੀ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉਹ ਜਿਹਾ ਅਗਰ ਜੁਗਾੜ ਹੋ ਜਾਊਗਾ। ਚਲੋ।
ਕੀ ਨਾ
ਬਹੁਤ ਵਧੀਆ ਮੁਹਿੰਮ ਹੈ ਜੀ, ਇਹ ਚੱਲਣੀ ਵੀ ਚਾਹੀਦੀ ਹੈ ਪਿੰਡਾਂ ਵਿੱਚ, ਕਿਉਂਕਿ ਹੁਣ ਪੰਜਾਬ ਦੇ ਛੇਵਾਂ ਦਰਿਆ, ਜਿਹਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ ਵਾ, ਉਹ ਬਹੁਤ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਵਾ। ਇਸ ਨੱਥ ਪਾਉਣੀ ਬਹੁਤ ਜ਼ਰੂਰੀ ਹੈ ਜੀ, ਜਿਸ ਇਸ ਨਾਲ ਪ- ਪੰਜਾਬ ਦੀ ਨੌਜਵਾਨੀ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ।
ਇਸ ਤਰ੍ਹਾਂ ਪਿੰਡ ਦੇ ਵਿੱਚ ਜਿਹੜਾ ਸੁਣਨ ਨੂੰ ਮਿਲਿਆ ਕਿ ਇੱਥੇ ਸ਼ਰਾਬ ਦਾ ਜਿਹੜਾ ਅਹ, ਨਜਾਇਜ਼ ਜਿਹੜਾ ਕੰਮ ਚੱਲਦਾ।
ਨਹੀਂ, ਜਿਹੜਾ ਸ਼ਰਾਬ ਵਾਲਾ ਜਿਹੜਾ ਕੰਮ ਨਜਾਇਜ਼ ਚੱਲ ਰਿਹਾ, ਉਹਦਾ ਚੱਲਦਾ ਹੀ ਹੈ ਜੀ, ਕਿਉਂਕਿ ਅਸੀਂ ਸ਼ਿਕਾਇਤ ਵੀ ਕੀਤੀ ਹੋਈ ਆ। ਠੀਕ ਆ ਜੀ, ਹੁਣ ਉਹਨਾਂ 'ਤੇ ਕਾਰਵਾਈਆਂ ਵੀ ਹੋਈਆਂ ਵਾ, ਇਹ ਨਹੀਂ ਵੀ ਕਾਰਵਾਈਆਂ ਨਹੀਂ ਹੋਈਆਂ, ਕਾਰਵਾਈਆਂ ਹੋਈਆਂ ਉਹਨਾਂ 'ਤੇ।
ਕੋਈ ਪਿੰਡ ਵਾਸੀ ਨੇ ਜਾਂ ਬਾਹਰੋਂ ਆਉਂਦੇ ਆ?
ਇਹ ਹੈ ਪਿੰਡ ਵਾਸੀ ਨੇ ਜੀ ਉਹ।
ਅੱਛਾ।
ਹਾਂਜੀ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਕਾਰਵਾਈਆਂ ਦੀ ਕੋਈ ਪਰਵਾਹ ਨਹੀਂ ਹੈਗੀ। ਕਾਰਵਾਈਆਂ ਹੁੰਦੀਆਂ ਵੀ ਹੈ, ਜੇਲ੍ਹ ਜਾਂਦੇ ਆ, ਆ ਕੇ ਫਿਰ ਉਹੀ ਕੰਮ ਸ਼ੁਰੂ ਕਰਦੇ ਆ।
ਤੇ ਪੰਚਾਇਤ ਵੱਲੋਂ ਕੋਈ ਮਤਾ ਪਾਇਆ ਗਿਆ ਇਹਨਾਂ ਲੋਕਾਂ ਦੇ ਖਿਲਾਫ?
ਪੰਚਾਇਤ ਵੱਲੋਂ ਮਤੇ ਪਾਏ ਹੋਏ ਆ ਜੀ, ਪੰਜਾਂ ਆਲੇ ਦੁਆਲੇ ਦੇ ਪੰਜ ਛੇ ਪਿੰਡਾਂ ਦੇ ਸਰਪੰਚਾਂ ਦੇ ਸਾਈਨ ਵੀ ਕਰਾਏ ਹੋਏ ਆ ਜੀ, ਸਭ ਕੁਝ ਦਿੱਤਾ ਹੋਇਆ, ਲੇਕਿਨ ਇਸ ਚੀਜ਼ 'ਤੇ ਕੋਈ, ਹਾਂ, ਇਸ ਚੀਜ਼ 'ਤੇ ਠੱਲ ਪੈਣੀ ਚਾਹੀਦੀ ਹੈ ਜੀ।
ਠੱਲ ਪੈਣੀ ਚਾਹੀਦੀ ਹੈ ਜੀ। ਤੇ ਅੱਜ ਪਿੰਡ ਦੇ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਯਾਤਰਾ ਪਹੁੰਚੀ ਹੈ ਜੀ, ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਮਿਲ ਰਿਹਾ ਇਸ ਸਮੇਂ ਪੰਜਾਬ ਸਰਕਾਰ ਨੂੰ, ਅਹ ਪੰਚਾਇਤਾਂ ਕਿਸ ਤਰ੍ਹਾਂ ਸਪੋਰਟ ਕਰ ਰਹੀਆਂ ਨੇ ਇਸ ਨਸ਼ੇ ਦੀ ਜਿਹੜੇ ਖਤਮ ਕਰਨ?
ਮੈਂ ਇਹਨਾਂ ਵਧੀਆ ਵਧੀਆ ਹੀ ਕਰ ਰਹੇ ਆ ਜੀ, ਵਧੀਆ ਹੀ ਆ ਜੀ। ਕੋਈ ਐਡਾ ਹੈ ਨਹੀਂ ਆ, ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਨਹੀਂ ਹੈਗਾ ਕੋਈ ਨਸ਼ਾ ਵੇ- ਵੇਚ ਨਹੀਂ ਰਿਹਾ ਜੀ, ਨਾ ਕੋਈ ਐਡਾ ਹੋ ਰਿਹਾ ਜੀ। ਆਲੇ ਦੁਆਲੇ ਪਿੰਡਾਂ 'ਚ ਹੀ ਆ ਜੀ, ਯਾਨੀ ਜੀ ਸਾਡੇ ਪਿੰਡ ਬਹੁਤ ਬਚਾਅ ਵਾ। ਫਿਰ ਵੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਜੋ ਇਹ ਕਰ ਰਹੇ ਨੇ ਉਪਰਾਲਾ ਬਹੁਤ ਵਧੀਆ ਵਾ ਜੀ।
ਤੇ ਹੁਣ ਜਿਹੜੀ ਆ ਗ੍ਰਾਂਟ ਆਈ ਆ ਤੇ ਖੇਡ ਗਰਾਊਂਡ ਦੇ ਲਈ, ਕਿਸ ਤਰ੍ਹਾਂ ਦੇਖਦੇ ਹੋ ਖੇਡਾਂ ਨਾਲ?
ਹਾਂਜੀ ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਜੀ। ਸਾਡਾ ਜੀ ਊਂ ਵੀ ਅ, ਸਵਾ ਦੋ ਏਕੜ ਦੇ ਵਿੱਚ ਗਰਾਊਂਡ ਬਣੂਗਾ ਜੀ, ਇਹ ਸਵਾ ਦੋ ਕਿੱਲੇ ਆ ਜੀ, ਜਿਹੜਾ ਸਾਡੇ ਪਿੰਡ ਦੇ ਸਕੂਲ ਦੇ ਆ ਜੀ। ਉਹਦੇ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਦਾ ਤੇ ਹਰਦੀਪ ਸਿੰਘ ਮੰਤਰੀ ਮੁੰਡੀਆਂ ਸਾਹਿਬ।